ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸੱਤਿਆਨਾਸ਼ ਮਾਰਨ ਦੀ, CIBIL ਦੇ ਸਭ ਤੋਂ ਵੱਡਾ ਸੱਤਿਆਨਾਸ਼ ਮਾਰਨ ਦੀ। ਪਿੱਛੇ ਕਈ ਗੱਲਾਂ 'ਚ ਅਸੀਂ ਵੀਡੀਓ 'ਚ ਆਪਣੀ ਜ਼ਿਕਰ ਕਰ ਚੁੱਕੇ ਹਾਂ ਵੀ ਗਰੰਟੀ ਪਾ ਕੇ ਸਾਡਾ CIBIL ਖਰਾਬ ਹੋ ਜਾਂਦਾ ਹੈ ਤੇ ਅਸੀਂ ਫਸ ਜਾਂਦੇ ਹਾਂ ਬੁਰੀ ਤਰ੍ਹਾਂ। ਉਸ ਤੋਂ ਵੱਡੀ ਵੀ ਇੱਕ ਬੜੀ ਚੀਜ਼ ਆਉਂਦੀ ਹੈ, ਆਪਣੇ ਨਾਮ ਤੇ ਕਿਸੇ ਨੂੰ ਚੀਜ਼ ਲੈ ਕੇ ਦੇ ਦਿੰਦੇ ਹਾਂ। ਆਪਣੇ ਨਾਮ ਤੇ ਕਾਰ ਲੈ ਕੇ ਦੇਤੀ, ਆਪਣੇ ਨਾਮ ਤੇ ਪਰਸਨਲ ਲੋਨ ਲੈ ਕੇ ਦੇਤਾ, ਆਪਣੇ ਨਾਮ ਤੇ ਕ੍ਰੈਡਿਟ ਕਾਰਡ ਬਣਾਇਆ ਹੋਇਆ ਬੰਦੇ ਨੂੰ ਕਿਸੇ ਨੂੰ ਯੂਜ਼ ਕਰਨ ਨੂੰ ਦੇਤਾ। ਉਸ ਵਰਗਾ ਵੱਡੀ ਬੇਵਕੂਫੀ ਹੋਰ ਕੋਈ ਨਹੀਂ ਹੈ। ਕਦੀ ਵੀ ਆਪਣੇ ਨਾਮ ਦੇ ਕੋਈ ਚੀਜ਼ ਕਿਸੇ ਨੂੰ ਲੈ ਕੇ ਨਾ ਦੇਵੋ। ਅੱਜ ਦੀ ਡੇਟ 'ਚ ਉਹਦੇ ਹਾਲਾਤ ਠੀਕ ਨੇ, ਉਹ ਠੀਕ ਦੇ ਰਿਹਾ, ਕੱਲ੍ਹ ਨੂੰ ਕੁਝ ਨਹੀਂ ਪਤਾ, CIBIL ਤੁਹਾਡਾ ਖਰਾਬ ਹੋ ਜਾਏਗਾ, ਤੁਸੀਂ ਸਾਰੀ ਜ਼ਿੰਦਗੀ ਲਈ ਐਲੀਜੀਬਿਲਟੀ ਤੁਹਾਡੀ ਖਤਮ ਹੋ ਜਾਏਗੀ ਲੋਨ ਲੈਣ ਲਈ। ਤੁਸੀਂ ਕਿਸੇ ਨੂੰ ਕੁਝ ਨਹੀਂ ਕਹਿ ਸਕੋਗੇ, ਤੁਸੀਂ ਉਹਦੇ ਨਾਲ ਲੜੋਗੇ, ਰਿਸ਼ਤੇਦਾਰੀਆਂ, ਯਾਰੀ ਦੋਸਤੀਆਂ ਖਰਾਬ ਕਰੋਗੇ। ਆਪਣੇ ਨਾਮ ਤੇ ਚੀਜ਼ ਲੈ ਕੇ ਦੇਣ ਤੋਂ ਅਵਾਇਡ ਕਰੋ। CIBIL ਦਾ ਸੱਤਿਆਨਾਸ਼ ਮਾਰਨ ਦਾ ਸਭ ਤੋਂ ਵੱਡਾ ਰੀਜ਼ਨ ਹੈ ਜਦੋਂ ਅਸੀਂ ਕਿਸੇ ਨੂੰ ਆਪਣੇ ਨਾਮ ਤੇ ਚੀਜ਼ ਲੈ ਕੇ ਦੇ ਦਿੰਦੇ ਹਾਂ। ਸਾਡੇ ਕੋਲ ਕਈ ਕਲਾਇੰਟ ਜਾਂਦੇ ਨੇ, CIBIL ਖਰਾਬ ਹੁੰਦਾ ਸੀ, ਕਹਿੰਦੇ ਜੀ ਆ ਇਹ ਤਾਂ ਜੀ ਮੈਂ ਨਹੀਂ ਲਿੱਤਾ ਸੀ, ਕਿਸੇ ਨੂੰ ਲੈ ਕੇ ਦਿੱਤਾ ਸੀ। ਬੈਂਕ ਨੂੰ ਇਸ ਤੋਂ ਕੋਈ ਮਤਲਬ ਨਹੀਂ ਹੈ ਤੁਸੀਂ ਕਿਸੇ ਨੂੰ ਲੈ ਕੇ ਦਿੱਤਾ ਸੀ ਕਿ ਕਿਸੇ ਨੂੰ ਲਿੱਤਾ ਸੀ। ਤੁਹਾਡੇ ਨਾਮ ਤੇ ਹੈ, ਤੁਹਾਡਾ ਹੈ। ਬੈਂਕ 'ਚੋਂ ਤੁਸੀਂ ਪੈਸੇ ਲੈ ਕੇ ਨਿਕਲ ਰਹੇ ਹੋ, ਬਾਹਰੋਂ ਤੁਹਾਡੇ ਤੋਂ ਕੋਈ ਖੋਹ ਕੇ ਲੈ ਜਾਂਦਾ ਹੈ ਤਾਂ ਤੁਸੀਂ ਬੈਂਕ ਨੂੰ ਜਾ ਕੇ ਵਾਪਸ ਇਹ ਨਹੀਂ ਕਹੋਗੇ ਮੈਨੂੰ ਪੈਸੇ ਦੇ ਦਿਓ ਜੀ, ਉਹ ਤਾਂ ਮੇਰੇ ਤੋਂ ਕੋਈ ਖੋਹ ਕੇ ਲੈ ਗਿਆ। ਬੈਂਕ ਕਹਿੰਦਾ ਅਸੀਂ ਤੁਹਾਨੂੰ ਦੇਤੇ, ਤੁਹਾਡੀ ਜ਼ਿੰਮੇਵਾਰੀ ਸੀ। ਤੁਸੀਂ ਤੁਹਾਡੇ ਤੋਂ ਕੋਈ ਖੋਹ ਕੇ ਲੈ ਗਿਆ, ਤੁਹਾਡੇ ਤੋਂ ਗੁੰਮ ਗਏ, ਤੁਹਾਡੇ ਤੋਂ ਗਿਰ ਗਏ, ਤੁਸੀਂ ਦੇਖਣਾ ਸਾਡੇ ਪੈਸੇ ਵਾਪਸ ਭਰੋ। ਸੇਮ ਇਸ ਤਰ੍ਹਾਂ ਹੀ ਹੈ, ਕਿਸੇ ਨੂੰ ਵੀ ਆਪਣੇ ਨਾਮ ਤੇ ਲੋਨ ਨਾ ਲੈ ਕੇ ਦਿਓ। ਜਿਵੇਂ ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ, ਗਰੰਟੀ ਬਹੁਤ ਸੋਚ ਸਮਝ ਕੇ ਤੇ ਆਪਣੇ ਖਾਸ ਬੰਦੇ ਦੀ ਪਾਓ। ਇਸ ਲਈ ਅਸੀਂ ਤੁਹਾਨੂੰ ਕਵਾਂਗੇ ਕਿ ਕਿਸੇ ਨੂੰ ਲੋਨ ਲੈ ਕੇ ਨਾ ਦਿਓ ਆਪਣੇ ਨਾਮ ਤੇ। ਸਪੈਸ਼ਲ ਗੌਰ ਕਰ ਲਓ, ਧਿਆਨ ਕਰ ਲਓ, ਆਪਣੇ ਨਾਮ ਤੇ ਲੋਨ ਕਿਸੇ ਨੂੰ ਨਹੀਂ ਲੈ ਕੇ ਦੇਣਾ। ਪੁੱਗਦਾ ਹੈ, ਯਾਰੀ ਦੋਸਤੀ ਖਰਾਬ ਹੁੰਦੀ ਹੈ, ਰਿਸ਼ਤੇਦਾਰੀ ਖਰਾਬ ਹੁੰਦੀ ਹੈ, ਕੋਈ ਟੈਨਸ਼ਨ ਨਹੀਂ ਹੈ। ਕਦੀ ਵੀ ਕਿਸੇ ਵੀ ਸ਼ਖਸ ਨੂੰ ਆਪਣੇ ਨਾਮ ਤੇ ਕਿਸੇ ਵੀ ਕਿਸਮ ਦਾ ਲੋਨ ਲੈ ਕੇ ਨਾ ਦਿਓ। ਆਪਣਾ ਲਿੱਤਾ ਹੋਇਆ ਇਸ਼ੂ ਕੀਤਾ, ਤੁਹਾਨੂੰ ਇਸ਼ੂ ਕੀਤਾ ਹੋਇਆ ਬੈਂਕ ਦਾ ਕ੍ਰੈਡਿਟ ਕਾਰਡ ਸਿਰਫ ਆਪਣੇ ਕੋਲ ਰੱਖੋ, ਕਿਸੇ ਹੋਰ ਨੂੰ ਨਾ ਦਿਓ ਵਰਤਣ ਨੂੰ। ਕੱਲ੍ਹ ਨੂੰ ਨਹੀਂ ਭਰੇਗਾ ਤੇ ਤੁਹਾਨੂੰ ਭਰਨੇ ਪੈਣਗੇ। ਜੇ ਤੁਸੀਂ ਕਿਸੇ ਨੂੰ ਆਪਣੇ ਨਾਮ ਤੇ ਲੋਨ ਲੈ ਕੇ ਦਿੰਦੇ ਹੋ, ਆਪਣਾ ਕ੍ਰੈਡਿਟ ਕਾਰਡ ਲੈ ਕੇ ਦਿੰਦੇ ਹੋ, ਤਾਂ ਇੰਨੀ ਕਪੈਸਿਟੀ ਰੱਖੋ ਵੀ ਜੇ ਉਹ ਨਾ ਭਰੇ ਤਾਂ ਤੁਸੀਂ ਭਰ ਸਕੋ। ਜੇ ਤੁਸੀਂ ਇਸ ਤਰ੍ਹਾਂ ਦੀ ਕਪੈਸਿਟੀ ਰੱਖਦੇ ਹੋ ਤਾਂ ਆਪਣੇ ਨਾਮ ਤੇ ਚੀਜ਼ ਲੈ ਕੇ ਦਿਓ, ਨਹੀਂ ਤਾਂ ਬਲੰਡਰੀ ਮੂੰਹ ਤੇ ਜਵਾਬ ਦੇ ਦਿਓ, ਜ਼ਿਆਦਾ ਅੱਛੀ ਗੱਲ ਹੈ। ਕਿਉਂਕਿ ਅੱਜ ਦੀ ਡੇਟ ਤੁਸੀਂ ਰਿਸ਼ਤੇਦਾਰੀ ਬਚਾਉਣ ਲਈ, ਯਾਰੀ ਦੋਸਤੀ ਬਚਾਉਣ ਲਈ ਕੰਮ ਕਰਾ ਦੋਗੇ, ਕੱਲ੍ਹ ਨੂੰ ਧੂਮ ਧੜੱਕੇ ਹੋਣਗੇ, ਖਰਾਬ ਰਿਸ਼ਤੇਦਾਰੀਆਂ, ਯਾਰੀ ਦੋਸਤੀਆਂ ਫੇਰ ਵੀ ਖਰਾਬ ਹੋਣਗੀਆਂ, ਪਰ ਤੁਸੀਂ ਨੁਕਸਾਨ ਚਲੇ ਜਾਓਗੇ। ਅੱਜ ਦੀ ਡੇਟ ਤੁਸੀਂ ਖਰੀ ਖੋਟੀ ਮੂੰਹ ਤੇ ਕਹਿ ਦੋਗੇ, ਸ਼ਾਇਦ ਦਿੱਕਤ ਹੋ ਜਾਏਗੀ ਅਗਲੇ ਨੂੰ, ਥੋੜੀ ਪਰੇਸ਼ਾਨੀ ਹੋਏਗੀ, ਰਿਲੇਸ਼ਨ ਖਰਾਬ ਹੋਏਗਾ, ਪਰ ਸ਼ਾਇਦ ਟਾਈਮ ਦੇ ਨਾਲ ਸਮਝ ਲਵੇ।
ਸ਼ਾਇਦ ਰਿਸ਼ਤੇਦਾਰੀ ਬਚ ਜਾਵੇ, ਯਾਰੀ ਦੋਸਤੀ ਬਚ ਜਾਵੇ। ਪਰ ਜੇ ਤੁਸੀਂ ਚੀਜ਼ ਲੈ ਕੇ ਦੇ ਦਿੱਤੀ ਤੇ ਸਮਝੋ ਫਿਰ ਤਾਂ ਨੱਬੇ ਪਰਸੈਂਟ ਚਾਂਸ ਹੈ ਵੀ ਉਹ ਰਿਸ਼ਤੇਦਾਰੀ ਖਰਾਬ ਹੋਣੀ ਹੀ ਹੋਣੀ ਹੈ, ਉਹਦੀ ਯਾਰੀ ਦੋਸਤੀ ਖਰਾਬ ਹੋਣੀ ਹੀ ਹੋਣੀ ਹੈ। ਸੋ ਆਪਣੇ CIBIL ਦਾ ਸੱਤਿਆਨਾਸ਼ ਹੋਣ ਤੋਂ ਬਚਾਉਣ ਲਈ ਧਿਆਨ ਰੱਖੋ, ਕਿਸੇ ਨੂੰ ਵੀ ਆਪਣੇ ਨਾਮ ਤੇ ਕੋਈ ਚੀਜ਼ ਨਾ ਲੈ ਕੇ ਦਿਓ। ਬੈਂਕ ਕੋਲ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਹੈ ਵੀ ਤੁਸੀਂ ਕਿਸੇ ਨੂੰ ਚੀਜ਼ ਦਿੱਤੀ ਸੀ, ਤੁਹਾਡੀ ਨਹੀਂ ਰੱਖੀ। ਬੈਂਕ ਲਈ ਉਹ ਤੁਸੀਂ ਹੋ, ਤੁਹਾਨੂੰ ਬੈਂਕ ਨੇ ਲੋਨ ਦਿੱਤਾ ਸੀ, ਤੁਹਾਨੂੰ ਬੈਂਕ ਨੇ ਫੈਸਿਲਿਟੀ ਦਿੱਤੀ ਸੀ, ਤੁਹਾਨੂੰ ਬੈਂਕ ਨੇ ਕ੍ਰੈਡਿਟ ਕਾਰਡ ਦਿੱਤਾ ਸੀ, ਤੁਸੀਂ ਕਿਸੇ ਹੋਰ ਨੂੰ ਦੇਤਾ, ਬੈਂਕ ਨਾਲ ਇਸ ਦਾ ਕੋਈ ਮਤਲਬ ਨਹੀਂ ਹੈ। ਬੈਂਕ ਨੇ ਤੁਹਾਨੂੰ ਦਿੱਤਾ, ਤੁਹਾਡੇ ਤੋਂ ਵਾਪਸ ਲੈਣਾ ਹੈ, ਚਾਹੇ ਉਹ ਪੈਸਾ ਹੈ, ਚਾਹੇ ਉਹ ਕਰਜ਼ਾ ਹੈ, ਚਾਹੇ ਉਹ ਕ੍ਰੈਡਿਟ ਕਾਰਡ ਹੈ, ਚਾਹੇ ਜਿਸ ਤਰ੍ਹਾਂ ਵੀ ਹੈ। ਸੋ ਨੋਟ ਕਰ ਲਓ, ਆਪਣੇ ਨਾਮ ਤੇ ਕਿਸੇ ਨੂੰ ਚੀਜ਼ ਨਾ ਲੈ ਕੇ ਦਿਓ ਕਦੀ ਵੀ। ਸਾਫ਼ ਜਵਾਬ ਦੇਣ ਦੀ ਆਦਤ ਪਾਓ। ਅਗਲੇ ਨੂੰ ਤਕਲੀਫ ਹੋ ਸਕਦੀ ਹੈ, ਪਰ ਤੁਸੀਂ ਫਾਇਦੇ 'ਚ ਰਹੋਗੇ। ਜੇ ਇਸ ਤਰ੍ਹਾਂ ਦਾ ਕੁਝ ਹੋ ਵੀ ਜਾਂਦਾ ਹੈ ਤਾਂ ਕੋਸ਼ਿਸ਼ ਕਰਕੇ ਨਾਲ ਲੱਗ ਕੇ ਆਪਣਾ ਕਲੀਅਰ ਕਰਾ ਲਓ ਅਕਾਊਂਟ ਪਹਿਲਾਂ, ਬੰਦੇ ਨੂੰ ਸਮਝਾ ਕੇ ਜਿਸ ਦੀ ਤੁਸੀਂ ਹੈਲਪ ਕੀਤੀ ਸੀ। ਜੇ ਉਹ ਸਿਆਣਾ ਹੋਏਗਾ ਤੁਹਾਡੇ ਨਾਲ ਖੜੇਗਾ, ਤੁਹਾਡੀ ਮਦਦ ਕਰੇਗਾ। ਤੁਸੀਂ ਉਸ ਦਾ ਸਾਥ ਦੇ ਕੇ ਆਪਣਾ ਇਹ ਅਕਾਊਂਟ ਕਲੀਅਰ ਕਰਾ ਲਓ। ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਵੀ CIBIL ਦਾ ਸੱਤਿਆਨਾਸ਼ ਵੱਜਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਸੋ ਇਸ ਗੱਲ ਦਾ ਪੱਲੇ ਬੰਨ੍ਹ ਲਓ, ਧਿਆਨ ਰੱਖੋ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ, ਹੋਰਾਂ ਨੂੰ ਵੀ ਦੱਸੋ। Thank you very much.